ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਵੱਡੀ ਸਮੱਸਿਆ ਹੈ। ਅੱਜ ਅੰਮ੍ਰਿਤਸਰ ਦੇ ਇਸਲਾਮਾਬਾਦ 'ਚ ਜਿਸ ਤਰੀਕੇ ਨਾਲ ਧਮਾਕਾ ਹੋਇਆ, ਇਸ ਤੋਂ ਪਹਿਲਾਂ ਵੀ ਐਨਆਈਏ ਲਗਾਤਾਰ ਅਲਰਟ ਕਰ ਰਿਹਾ ਸੀ, ਇਹ ਲਗਾਤਾਰ ਧਮਾਕੇ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਸੋ ਇਹ ਧਮਾਕੇ ਤਾਂ ਹਜੇ ਸ਼ੁਰੂਆਤ ਹੈ। ਜਿਸ ਪ੍ਰਕਾਰ ਦੀਆਂ ਖਬਰਾਂ ਨੇ ਔਰ ਬੁੱਧੀਜੀਵ ਨੇ ਜਿਹੜੇ ਐਨਾਲਿਸਿਸ ਕਰਦੇ ਨੇ, ਇਹ ਉਹ ਦੱਸਦੇ ਨੇ ਕਿ ਆਉਣ ਵਾਲਾ ਜਿਹੜੇ ਹਾਲਾਤ ਹੈ ਪੰਜਾਬ ਦੇ, ਕਾਫੀ ਗੰਭੀਰ ਹੋ ਸਕਦੇ ਨੇ, ਵਿਗੜ ਸਕਦੇ ਨੇ। ਵਾਰ-ਵਾਰ ਇਹ ਗੱਲ ਕੇਂਦਰ ਨੂੰ ਵੀ ਪਤਾ ਹੈ, ਕੇਂਦਰ ਨੇ ਵੀ ਇਹਦੇ ਤੇ ਚਿੰਤਾ ਜ਼ਾਹਿਰ ਕੀਤੀ ਸੀ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਦੇਸ਼ ਦੇ ਗ੍ਰਹਿ ਮੰਤਰੀ ਨੇ, ਲੇਕਿਨ ਕੀਤਾ ਕੁਝ ਨਹੀਂ। ਪੰਜਾਹ kilometre area border security forces ਦਾ ਵੀ ਵਧਾ ਦਿੱਤਾ ਗਿਆ ਸੀਗਾ, ਲੇਕਿਨ ਕੋਈ ਫਰਕ ਨਹੀਂ ਪਿਆ। ਸੋ ਮੇਰੇ ਕਹਿਣ ਦਾ ਮਤਲਬ ਕਿ ਸੈਂਟਰ ਨੂੰ ਵੀ ਇਹਦੇ ਤੇ ਤਵੱਜੋ ਦੇਣੀ ਚਾਹੀਦੀ ਹੈ। ਕੁਝ ਲੋਕ ਤਾਂ ਇਹੀ ਕਹਿਣ ਲੱਗ ਪਏ ਨੇ, ਪਤਾ ਨਹੀਂ ਇਹ 'ਚ ਸੱਚ ਕੀ ਹੈ, ਝੂਠ ਕੀ ਹੈ, ਕਿ ਇਹ ਸਾਰਾ ਜਿਹੜਾ ਕੰਮ ਹੈ ਏਜੰਸੀਜ਼ ਦਾ ਕੰਮ ਹੈ। ਇਹਦੇ 'ਚ ਕੀ ਸੱਚ ਹੈ, ਕੀ ਝੂਠ ਹੈ, ਕਿਹੜੀਆਂ ਏਜੰਸੀਜ਼ ਨੇ, ਉਹ ਦੇਸ਼ ਤੋਂ ਬਾਹਰ ਵਾਲੀਆਂ ਏਜੰਸੀਜ਼ ਨੇ, ਹੋਰ ਕੋਈ ਨਹੀਂ, ਇਹਦੇ ਤੇ ਮੈਂ ਕੁਝ ਨਹੀਂ ਕਹਿ ਸਕਦਾ। ਲੇਕਿਨ ਇਹ ਲੋਕਾਂ ਦੀ ਵਿਚਾਰਧਾਰਾ ਬਣਦੀ ਜਾ ਰਹੀ ਹੈ ਕਿ ਸੈਂਟਰ ਵੀ ਤਵੱਜੋ ਨਹੀਂ ਦੇ ਰਿਹਾ ਪੰਜਾਬ ਦੇ ਹਾਲਾਤ ਖਰਾਬ ਹੋਣ ਤੇ। ਸੈਂਟਰ ਨੂੰ ਵੀ ਇਹ ਲੱਗਦਾ ਹੈ ਕਿ ਅਗਰ ਠੀਕ ਹੈ, ਜੋ ਚੱਲ ਰਿਹਾ ਉਹ ਸਭ ਕੁਝ ਠੀਕ ਚੱਲ ਰਿਹਾ।